ਇਸ ਕਰਕੇ ਜਿਹੜਾ ਇਤਿਹਾਸ ਹੈ ਨਾ, ਇਤਿਹਾਸ ਨੂੰ ਸਿਰਜਣਾ, ਇਤਿਹਾਸਕ ਚੀਜ਼ਾਂ ਨੂੰ ਸੰਭਾਲਣਾ, ਇਹਦੇ ਲਈ ਨਾ ਬੜੀ ਬਰੀਕ ਬੀਨੀ ਦਾ ਕੰਮ ਹੈ, ਨੋ ਡਾਊਟ। ਅਗਰ ਅਸੀਂ ਜਿੱਦਾਂ ਭਾਈ ਸਾਹਿਬ ਗੱਲ ਕਰ ਰਹੇ ਆ, ਭਾਈ ਪਰਾਗਾ ਜੀ ਦੀ ਗੱਲ ਕਰਦੇ ਹਾਂ, ਭਾਈ ਪਰਾਗਾ ਜੀ ਉਹ ਸਿੱਖ ਨੇ। ਐਕਚੁਅਲੀ ਮੈਂ ਥੋੜ੍ਹਾ ਜਿਹਾ ਮੈਂ ਕਹਾਂ, ਅੱਜ ਸਿੱਖੀ ਦੇ ਵਿੱਚ ਬਰਾਦਰੀ ਦਾ ਕੋਈ ਵੰਡ ਨਹੀਂ ਹੁੰਦੀ ਕਦੀ, ਕਿਉਂਕਿ ਸਿੱਖ ਬਰਾਬਰ ਹੈ, ਕੋਈ ਵੀ ਹੈ। ਜਦੋਂ ਗੁਰੂ ਨਾਨਕ ਦੇ ਘਰ ਸਿੱਖ ਬਣ ਜਾਂਦਾ ਨਾ, ਗੁਰੂ ਨਾਨਕ ਦਾ ਸਿੱਖ ਬਰਾਬਰ ਬਰਾਬਰ ਰਿਹਾ। ਲੇਕਿਨ ਉਸ ਸਮੇਂ ਵਿਉਂਤਬੰਦੀਆਂ ਸੀ ਸਮਾਜ ਦੇ ਵਿੱਚ, ਜਿਹੜਾ ਐਡਮਿਨਿਸਟ੍ਰੇਸ਼ਨ ਦਾ ਜ਼ਿਆਦਾ ਕੰਮ ਕਰਦੇ ਸੀ, ਮੁੰਜਾਲ ਭਾਈਚਾਰਾ ਦੇਖਦਾ ਸੀ। ਤੇ ਭਾਈ ਪਰਾਗਾ ਜੀ ਜਿਹੜੇ ਹੈ ਮੁੰਜਾਲ ਭਾਈਚਾਰੇ ਤੋਂ ਸਨ। ਤੇ ਤੁਸੀਂ ਦੇਖੋ ਕਿ ਇਹ ਲੋਕ ਸਾਰੇ ਉਸ ਸਮੇਂ ਸਰਕਾਰਾਂ 'ਚ ਐਲੀਟ ਕਲਾਸ ਸੀ। ਇਹ ਪੜ੍ਹਦੇ ਸੀ, ਇਹ ਪੜ੍ਹੇ ਲਿਖੇ ਬ੍ਰਾਹਮਣ ਸਨ, ਲੇਕਿਨ ਇਹ ਤਿਆਗੀ ਸਨ। ਤਿਆਗੀ ਬ੍ਰਾਹਮਣ ਇਹਨਾਂ ਨੂੰ ਕਿਹਾ ਜਾਂਦਾ ਸੀ ਉਸ ਸਮੇਂ ਸਮਾਜ ਦੇ ਵਿੱਚ। ਇਹ ਰੂਲਰ ਸਨ। ਸਨਾਤਨ ਸਮਾਜ ਦੇ ਵਿੱਚ ਜਿਹੜਾ ਰੂਲਰ ਹੁੰਦਾ ਸੀ ਨਾ, ਉਹ ਬ੍ਰਾਹਮਣ ਰੂਲ ਨਹੀਂ ਕਰਦਾ ਸੀ, ਉਹ ਹਮੇਸ਼ਾ ਦਾਨ ਤੇ ਰਹਿੰਦਾ ਸੀ, ਉਹ ਦਾਨ ਤੇ ਚੱਲਦਾ ਸੀ। ਲੇਕਿਨ ਇਹ ਜਿਹੜੇ ਮੁੰਜਾਲ ਭਾਈਚਾਰਾ ਹੈ, ਇਹ ਸਾਰਾ ਪਰਿਵਾਰ ਜਿਹੜੇ ਨੇ, ਇਹ ਜਿਹੜੇ ਪਰਿਵਾਰ ਨੇ, ਇਹ ਦਾਨ ਨਹੀਂ ਲੈਂਦੇ ਸਨ, ਇਹ ਕਿਰਤੀ ਪਰਿਵਾਰ ਸਨ। ਇਸੇ ਕਰਕੇ ਗੁਰੂ ਨਾਨਕ ਨੂੰ ਵੀ ਭਾਏ ਕਿਰਤੀ ਪਰਿਵਾਰ, ਕਿਉਂਕਿ ਗੁਰੂ ਨਾਨਕ ਹਮੇਸ਼ਾ ਕਿਰਤ ਦੀ ਪ੍ਰੋੜਤਾ ਕਰਦਾ ਹੈ। ਅੱਜ ਸਾਡੇ ਸਮਾਜ 'ਚ ਕੀ ਹੈ? ਅੱਜ ਸਾਡੇ ਬਾਬਾ ਜੀ ਹੋ ਗਏ, ਫਲਾਣੇ ਬਾਬਾ ਜੀ ਹੋ ਗਏ, ਲੋਕ ਉਹਨਾਂ ਨੂੰ ਅਸੀਂ ਮੱਥੇ ਟੇਕ ਲੈਂਦੇ ਹਾਂ, ਸਤਿਕਾਰਯੋਗ ਨੇ, ਵੱਡੇ ਨੇ, ਬਜ਼ੁਰਗ ਨੇ, ਮੈਂ ਨਹੀਂ ਕਹਿੰਦਾ, ਲੇਕਿਨ ਕਿਰਤ ਬਹੁਤ ਵੱਡੀ ਚੀਜ਼ ਹੈ। ਜਿਸ ਗੁਰੂ ਨਾਨਕ ਨੇ ਕਿਰਤ ਦਾ ਸਿਧਾਂਤ ਦਿੱਤਾ, ਅੱਜ ਮੈਂ ਤੁਹਾਨੂੰ ਦੱਸਾਂ, ਗੁਰੂ ਅਰਜਨ ਦੇਵ ਜੀ ਨੇ ਕਿਰਤ ਕੀਤੀ, ਗੁਰੂ ਰਾਮਦਾਸ ਜੀ ਨੇ ਵੀ ਕਿਰਤ ਕੀਤੀ। ਸਭ।